ਕਿ ਸਾਡੀ ਫੋਰੈਸਟ ਲੈਂਡ ਦੇ ਉੱਤੇ ਦੋ ਲੱਖ ਤੋਂ ਵੱਧ ਏਕੜ ਦੇ ਉੱਤੇ ਸਾਡਾ ਕਬਜ਼ਾ ਹੋ ਚੁੱਕਿਆ।
ਸਰਪੰਚ ਵਿਚਾਰੇ ਬਾਉਂਡ ਨੇ, ਉਹ ਉਹ ਇੱਕ ਬੰਧੂਆ ਮਜ਼ਦੂਰ ਵਾਂਗੂ ਉਹ ਕੰਮ ਕਰਦੇ ਨੇ। ਜੋ ਉੱਪਰੋਂ ਹੁਕਮ ਆ ਗਿਆ, ਉਹਨਾਂ ਨੇ ਹੁਕਮ ਉਹ ਵਜਾਉਣਾ ਹੈ। ਉੱਥੇ ਕੋਈ ਕੋਈ ਟ੍ਰੇਨਿੰਗ ਦਾ ਰੋਲ ਨਹੀਂ ਹੈਗਾ, ਕੋਈ ਕੋਈ ਉੱਥੇ ਪਾਲਿਸੀ ਮੇਕਿੰਗ ਦਾ ਕੰਮ ਨਹੀਂ ਹੈਗਾ, ਕੋਈ ਕੋਈ ਉੱਥੇ ਪਿੰਡ ਲੈਵਲ ਦੀ ਪਲਾਨ ਨਹੀਂ ਤਿਆਰ ਹੁੰਦੀ। ਇਹ ਇਹ ਕਿਸੇ ਲੈਵਲ ਤੇ ਹੈ ਹੀ ਨਹੀਂ ਕੰਮ ਕੋਈ। ਜੇ ਜੇ ਫੈਸਲਾ ਜਿਹੜਾ ਕਰਨਾ ਹੈ ਉਹ ਐਮਐਲਏ ਨੇ ਕਰਨਾ ਹੈ ਜਾਂ ਜਾਂ ਪਾਰਟੀ ਦਾ ਜਿਹੜਾ ਰੂਲਿੰਗ ਪਾਰਟੀ ਦਾ ਜਿਹੜਾ ਕੋਈ ਉੱਥੇ ਲੀਡਰ ਹੈਗਾ ਉਹਨੇ ਕਰਨਾ ਹੈ। ਉਹਦੇ ਮੁਤਾਬਕ ਵੀਡੀਓ ਦਫ਼ਤਰ ਤੋਂ ਹੁਕਮ ਆ ਜਾਂਦੇ ਨੇ ਕਿ ਆਹ ਮਤਾ ਪਾ ਦਿਓ।
ਪਿੰਡਾਂ ਦੇ ਵਿੱਚ ਤੁਸੀਂ ਦੇਖੋ ਵੀ ਨਸ਼ਾ ਇੰਨਾ ਵੱਧ ਗਿਆ, ਇਹਦੇ ਉੱਤੇ ਬਹੁਤੀ ਲੰਮੀ ਗੱਲ ਨਹੀਂ ਮੈਂ ਕਰਦਾ। ਨਸ਼ਾ ਇੰਨਾ ਵੱਧ ਗਿਆ, ਸਾਡੇ ਬੱਚੇ ਬੇਰੁਜ਼ਗਾਰ ਹੋ ਗਏ ਆ। ਬਹੁਤ ਸਾਰੇ ਪਿੰਡਾਂ ਦੀਆਂ ਸੜਕਾਂ ਦਾ ਮਾੜਾ ਹਾਲ ਹੈ, ਹਸਪਤਾਲਾਂ ਦਾ ਮਾੜਾ ਹਾਲ ਹੈ, ਗਲੀਆਂ ਨਾਲੀਆਂ, ਛੱਪੜਾਂ ਦਾ, ਛੱਪੜ ਜਿਹੜੀ ਪਿੰਡਾਂ ਦੀ ਜ਼ਿੰਦਗੀ ਸੀਗੇ, ਪਿੰਡ ਦੀ ਜ਼ਿੰਦਗੀ ਜਿਹੜੀ ਆ ਧੜਕਦੀ ਹੈ ਛੱਪੜ ਦੇ ਵਿੱਚ, ਪਿੰਡ ਛੱਪੜ ਗੰਦੇ ਹੋ ਗਏ ਆ, ਕਬਜ਼ੇ ਹੋ ਗਏ ਆ। ਅੱਜ ਮੈਨੂੰ ਭੱਟੀ ਸਾਹਿਬ ਨੇ ਖਬਰ ਭੇਜੀ ਹੈ, ਭੱਟੀ ਸਾਹਿਬ, ਕਿ ਸਾਡੀ ਫੋਰੈਸਟ ਲੈਂਡ ਦੇ ਉੱਤੇ ਦੋ ਲੱਖ ਤੋਂ ਵੱਧ ਏਕੜ ਦੇ ਉੱਤੇ ਸਾਡਾ ਕਬਜ਼ਾ ਹੋ ਚੁੱਕਿਆ। ਟਾਈਮਜ਼ ਆਫ ਇੰਡੀਆ ਦੀ ਖਬਰ ਹੈ ਪਿਛਲੇ ਦਿਨਾਂ ਦੀ, ਪਤਾ ਨਹੀਂ ਅੱਜ ਦੀ ਆ ਉਹ। ਤੇ ਇਹ ਸਥਿਤੀ ਬਣਦੀ ਪਈ ਹੈ ਸਾਡੇ ਪਿੰਡਾਂ ਦੀ। ਫੇਰ ਇਸ ਇਹ ਪਿੰਡ ਦੇ ਪਿੰਡਾਂ ਦੇ ਵਿੱਚ ਬਣਨਾ ਕੀ ਹੈ? ਤੁਹਾਨੂੰ ਤੁਹਾਡੇ ਕੋਲੇ ਕੋਈ ਇਸ ਤਰ੍ਹਾਂ ਦਾ ਡਾਟਾ ਅਸੀਂ ਚਾਹਾਂਗੇ, ਹੁਣ ਤੇ ਤੁਸੀਂ ਬਾਹਰ ਆ ਚੁੱਕੇ ਹੋਏ ਹੋ ਡਿਪਾਰਟਮੈਂਟ ਚੋਂ, ਕਿ ਜਿਹੜਾ ਸੱਚਮੁੱਚ ਹੈ ਸਾਡੇ ਲੋਕਾਂ ਨੂੰ ਜਾਗਰੂਕ ਕਰੇ। ਆਪਾਂ ਨੈਗੇਟਿਵ ਲਈ ਨਹੀਂ ਗੱਲ ਕਰਨੀ, ਤਾਂ ਕਿ ਲੋਕਾਂ ਨੂੰ ਜਾਗਰੂਕ ਕਰ ਸਕੇ ਭਾਈ ਗਰਾਊਂਡ ਰਿਐਲਿਟੀ ਇਹ ਹੈ। ਮੈਂ ਕਿਸੇ ਧਰਮ ਦੇ ਖਿਲਾਫ ਨਹੀਂ ਹੈਗਾ, ਪਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿੱਥੇ ਪਹਿਲਾਂ ਦੂਸਰੇ ਧਰਮਾਂ ਦਾ ਕੋਈ ਵੀ ਉਹਨਾਂ ਦਾ ਧਰਮ ਸਥਾਨ ਨਹੀਂ ਸੀ ਹੈਗਾ, ਸਾਡੇ ਮਾਲਵੇ ਦੇ ਵਿੱਚ ਆ ਚੁੱਕਿਆ ਹੋਇਆ, ਸਾਡੇ ਪੁਆਧ ਦੇ ਇਲਾਕੇ ਵਿੱਚ ਆ ਚੁੱਕਿਆ ਹੋਇਆ। ਧਰਮ ਆਪਣੀ ਆਪਣੀ ਉਹ ਕਰ ਸਕਦੇ ਆ, ਪਰ ਇਸ ਤਰ੍ਹਾਂ ਦਾ ਵਿਸਥਾਰ ਜਿਹੜਾ ਹੈ, ਇਹੋ ਜਿਹੇ ਫੈਕਟਸ ਵੀ ਜਿਹੜੇ ਆ ਉਹ ਚੇਤੰਨ ਕਰਨ ਵਾਲੇ ਆ।
ਬੜਾ ਸਾਹਿਬ, ਗੱਲ ਇਹ ਆ ਕਿ ਸਾਡਾ ਜਿਹੜਾ ਪੰਚਾਇਤੀ ਰਾਜ ਸਿਸਟਮ ਬਣਾਇਆ ਗਿਆ ਸੀਗਾ ਉਹਦੇ ਉਹਦੇ ਵਿੱਚ ਹੀ ਇੰਨੇ ਫਲਾਸ ਨੇ ਕਿ ਉਹ ਸਿਸਟਮ ਨੂੰ ਕੰਮ ਕਰਨ ਦਿੰਦੀ ਨਹੀਂ ਪੋਲੀਟੀਕਲ ਜਿਹੜੀ ਧਿਰ ਹੈਗੀ, ਉੱਪਰ ਸੱਤਾ ਧਿਰ ਜਿਹੜੀ ਹੈਗੀ ਆ, ਉਹ ਆਪਦੇ ਤਰੀਕੇ ਨਾਲ ਚਲਾਉਣਾ ਚਾਹੁੰਦੇ ਨੇ, ਜਿਹਦੇ ਕਰਕੇ ਜੋ ਉੱਪਰੋਂ ਹੁਕਮ ਆਉਂਦੇ ਨੇ ਐਮਐਲਏ ਤੋਂ, ਮੰਤਰੀਆਂ ਤੋਂ, ਸਰਪੰਚ ਵਿਚਾਰੇ ਬਾਉਂਡ ਨੇ, ਉਹ ਉਹ ਇੱਕ ਬੰਧੂਆ ਮਜ਼ਦੂਰ ਵਾਂਗੂ ਉਹ ਕੰਮ ਕਰਦੇ ਨੇ।
ਜੀ, ਓਕੇ, ਹੂੰ ਜੀ,
ਜੋ ਉੱਪਰੋਂ ਹੁਕਮ ਆ ਗਿਆ, ਉਹਨਾਂ ਨੇ ਹੁਕਮ ਉਹ ਵਜਾਉਣਾ ਹੈ। ਉੱਥੇ ਕੋਈ ਕੋਈ ਟ੍ਰੇਨਿੰਗ ਦਾ ਰੋਲ ਨਹੀਂ ਹੈਗਾ, ਕੋਈ ਕੋਈ ਉੱਥੇ ਪਾਲਿਸੀ ਮੇਕਿੰਗ ਦਾ ਕੰਮ ਨਹੀਂ ਹੈਗਾ, ਕੋਈ ਕੋਈ ਉੱਥੇ ਪਿੰਡ ਲੈਵਲ ਦੀ ਪਲਾਨ ਨਹੀਂ ਤਿਆਰ ਹੁੰਦੀ।
ਇਹ ਇਹ ਕਿਸੇ ਲੈਵਲ ਤੇ ਹੈ ਹੀ ਨਹੀਂ ਕੰਮ ਕੋਈ ਬਿਲ ਬਿਲਕੁਲ ਇਹ ਇੱਕ ਇਹ ਇੱਕ ਚਿੱਟਾ ਹਾਥੀ ਪੰਚਾਇਤਾਂ ਬਣ ਗਈਆਂ ਨੇ।
ਜੀ।
ਸਿਰਫ ਜੋ ਜੋ ਉੱਪਰੋਂ ਹੁਕਮ ਆਉਣਾ ਹੈ, ਜੇ ਜੇ ਫੈਸਲਾ ਜਿਹੜਾ ਕਰਨਾ ਹੈ ਉਹ ਐਮਐਲਏ ਨੇ ਕਰਨਾ ਹੈ ਜਾਂ ਜਾਂ ਪਾਰਟੀ ਦਾ ਜਿਹੜਾ ਰੂਲਿੰਗ ਪਾਰਟੀ ਦਾ ਜਿਹੜਾ ਕੋਈ ਉੱਥੇ ਲੀਡਰ ਹੈਗਾ ਉਹਨੇ ਕਰਨਾ ਹੈ। ਉਹਦੇ ਮੁਤਾਬਕ ਵੀਡੀਓ ਦਫ਼ਤਰ ਤੋਂ ਹੁਕਮ ਆ ਜਾਂਦੇ ਨੇ ਕਿ ਆਹ ਮਤਾ ਪਾ ਦਿਓ। ਤੁਸੀਂ ਦੇਖੋ, ਮਤਾ ਲਿਖਣ ਲੱਗੇ ਪਹਿਲੀ ਗੱਲ ਹੀ ਲਿਖਦੇ ਨੇ ਕਿ ਆਹ ਹੇਠ ਲਿਖਿਆ ਮਤਾ ਸਰਬਸੰਮਤੀ ਨਾਲ ਪਾਸ ਕੀਤਾ ਗਿਆ। ਸਰਬਸੰਮਤੀ ਤਾਂ ਉਹ ਪਹਿਲਾਂ ਹੀ ਬਣਾ ਦਿੰਦੇ ਨੇ, ਉਹ ਉੱਪਰੋਂ ਹੀ ਬਣ ਕੇ ਆਈ ਹੁੰਦੀ ਆ।
ਜੀ ਜੀ।
ਥੱਲੇ ਥੱਲੇ ਮਤੇ ਦੀ ਚਰਚਾ ਹੁੰਦੀ ਨਹੀਂ ਪੰਚਾਇਤ 'ਚ, ਵਿਰੋਧੀ ਧਿਰ ਕਿਤੇ ਦਿਖਾਈ ਨਹੀਂ ਦਿੰਦੀ ਪੰਚਾਇਤਾਂ ਦੇ ਵਿੱਚ ਕਿੱਥੇ ਹੈਗੀ ਆ। ਔਰ ਜੇ ਉਹਦੇ ਕਰਕੇ ਜਿਹੜਾ ਸਿਸਟਮ ਜਿਹੜਾ ਹੈ ਸਾਰਾ ਟੋਟਲੀ ਫੇਲ ਹੋਇਆ ਪਿਆ ਪੰਚਾਇਤਾਂ ਦਾ।
ਹੂੰ
ਤੇ ਵਿਕਾਸ ਨਾਂ ਦਾ ਕੋਈ ਏਜੰਡਾ ਹੈ ਹੀ ਨਹੀਂ ਕਿਸੇ ਕੋਲੇ। ਪੈਸਾ ਪਿੰਡਾਂ ਦੇ ਜਿੱਥੇ ਸਰਕਾਰ ਕਹਿ ਦਿੰਦੀ ਆ ਕਿ ਆਹ ਆਹ ਜ਼ਮੀਨ ਜਿਹੜੀ ਕੰਮ ਦੀ ਪੰਚਾਇਤ ਦੀ ਹੈਗੀ ਆ, ਇਹ ਫਲਾਣੇ ਕੰਮ ਨੂੰ ਦੇਣੀ ਆ, ਤੇ ਉੱਪਰੋਂ ਹੁਕਮ ਆ ਜਾਂਦਾ ਪੰਚਾਇਤ ਤੋਂ ਮਤਾ ਪਵਾ ਕੇ ਤੇ ਫ੍ਰੀ 'ਚ ਜ਼ਮੀਨਾਂ ਦੇ ਦਿੱਤੀਆਂ ਨੇ। ਮੈਂ ਤੁਹਾਨੂੰ ਆਪਦੇ ਪਿੰਡ ਦੀ ਦਿਖਾਉਣਾ ਆ, ਮੇਰੇ ਇੱਥੇ ਸ਼ਹਿਰ ਦੇ ਨਾਲ ਮੇਰਾ ਪਿੰਡ ਏ, ਤੇ ਜਿਹੜੀ ਮਲੋਟ ਸਬ ਡਿਵੀਜ਼ਨ ਦੀ ਜਿਹੜੀ ਤਹਿਸੀਲ ਸਬ ਡਿਵੀਜ਼ਨ ਬਣੀ ਆ, ਉਹ ਅੱਠ ਏਕੜ ਜ਼ਮੀਨ ਸਾਡੇ ਪਿੰਡ ਦੀ ਲਈ ਆ ਫ੍ਰੀ 'ਚ। ਮਲੋਟ ਸ਼ਹਿਰ ਦਾ ਜਿਹੜਾ ਸੀਵਰੇਜ ਟਰੀਟਮੈਂਟ ਪਲਾਂਟ ਆ, ਉਹ ਮੇਰੇ ਪਿੰਡ ਦੀ ਛੇ ਏਕੜ ਜ਼ਮੀਨ 'ਚ ਬਣਾਇਆ ਹੋਇਆ ਹੈ।
ਇਹ ਕਦੋਂ ਬਣਿਆ?
ਇਹ ਇਹ ਬਾਦਲ ਸਾਹਿਬ ਦੇ ਟਾਈਮ ਦਾ ਬਣਿਆ ਹੋਇਆ। ਗੱਲ ਤਾਂ ਇੱਕ ਸਰਕਾਰ ਦੀ ਥੋੜਾ, ਸਾਰੀਆਂ ਸਰਕਾਰਾਂ ਹੀ ਐਵੇਂ ਚੱਲਦੀਆਂ ਨੇ। ਵੀ ਸਿਸਟਮ ਨੂੰ ਉਹਨਾਂ ਨੇ ਬਣਾਤਾ ਕਿ ਉੱਪਰੋਂ ਉੱਪਰੋਂ ਹੁਕਮ ਆ ਜਾਂਦਾ ਵੀ ਇਹ ਇੱਥੇ ਦੇਣਾ ਹੈ ਤੇ ਉਹ ਦੇ ਦਿੰਦਾ।
ਸਾਰੀਆਂ ਕਰਦੀਆਂ। ਹੂੰ
ਉਹਦੇ 'ਚ ਪਿੰਡ ਪਿੰਡ ਕਿੱਥੇ ਗਿਆ?
ਜੀ।
ਜਿਹੜਾ ਪਿੰਡ ਦਾ ਵਿਕਾਸ ਹੋਣਾ ਕਿੱਥੇ ਆ? ਪੁੱਡਾ ਜ਼ਮੀਨਾਂ ਅਕਵਾਇਰ ਕਰਦੀ ਆ, ਪੁੱਡਾ ਜ਼ਮੀਨਾਂ ਅਕਵਾਇਰ ਕਰਦੀ ਆ, ਉਹਨੂੰ ਉਹਦੇ ਤੋਂ ਜਾਂ ਜਿਹੜੇ ਲਾਇਸੈਂਸ ਦਿੰਦੀ ਆ, ਉਹ ਕਲੋਨੀਆਂ ਤਾਂ ਪਿੰਡਾਂ 'ਚ ਬਣਦੀਆਂ ਨੇ, ਬਟ ਪਿੰਡਾਂ ਨੂੰ ਆਮਦਨ ਕਿੱਥੇ ਉਹਦੇ ਚੋਂ?
ਹੂੰ
ਉਹ ਸਾਰੀ ਆਮਦਨ ਪੁੱਡਾ ਪੁੱਡਾ ਦੀ ਕਿੱਥੇ ਜਾਂਦੀ ਆ? ਉਹ ਮੁੱਖ ਮੰਤਰੀ ਦੇ ਫੰਡ 'ਚ ਚਲੀ ਜਾਂਦੀ ਆ, ਉੱਥੋਂ ਖਰਚ ਹੁੰਦੇ ਨੇ, ਉੱਥੇ ਡਿਸਕ੍ਰਿਸ਼ਨਰੀ ਗ੍ਰਾਂਟਾਂ ਵੰਡੀਆਂ ਜਾਂਦੀਆਂ ਨੇ। ਜਦ ਜਦ ਕਿ ਉਹ ਉਹ ਪਿੰਡਾਂ ਦੀ ਜ਼ਮੀਨ ਦੇ ਉੱਤੇ ਕਲੋਨੀਆਂ ਨਵੀਆਂ ਬਣਦੀਆਂ ਨੇ, ਉਹ 'ਚ ਪਿੰਡਾਂ ਦਾ ਵੀ ਹਿੱਸਾ ਹੋਣਾ ਚਾਹੀਦਾ ਹੈ। ਮੈਨੂੰ ਯਾਦ ਹੈ, ਮੈਂ ਅੱਜ ਤੋਂ ਵੀਹ ਕੁ ਸਾਲ ਪਹਿਲਾਂ ਸਾਡੇ ਇੱਕ ਵੀਡੀਓਜ਼ ਦਾ ਟੂਰ ਲੈ ਕੇ ਗਿਆ ਕਰਨਾਟਕ ਤੇ ਕੇਰਲਾ ਦੇ ਵਿੱਚ, ਲੰਘ ਕਰਨਾਟਕ ਚੋਂ ਲੰਘ ਰਹੇ ਸੀਗੇ ਬੱਸ ਤੇ, ਉਹਨਾਂ ਉਹਨਾਂ ਦਾ ਇੱਕ ਡਿਪਟੀ ਡਾਇਰੈਕਟਰ ਮੇਰੀ ਨਾਲ ਸੀਟ ਤੇ ਬੈਠਾ, ਮੈਨੂੰ ਦਿਖਾਈ ਜਾਵੇ ਆਹ ਕੋਕਾ ਕੋਲਾ ਦੀ ਫੈਕਟਰੀ। ਉਹਨੇ ਤਿੰਨ ਵਾਰਾਂ ਜਦੋਂ ਕਿਹਾ ਤੇ ਮੈਂ ਕਿਹਾ ਜੀ ਇਹਦਾ ਪੰਚਾਇਤ ਨਾਲ ਕੀ ਸੰਬੰਧ ਹੈ? ਕਹਿੰਦਾ ਜੀ ਇਸ ਕੋਕਾ ਕੋਲਾ ਦੀ ਫੈਕਟਰੀ ਤੋਂ ਪੰਚਾਇਤ ਨੂੰ ਤਿੰਨ ਲੱਖ ਰੁਪਇਆ ਸਾਲ ਦਾ ਜਾਂ ਟੈਕਸ ਮਿਲਦਾ ਹੈ।
ਕਿਆ ਕਿਆ ਬਾਤ ਹੈ, ਕਿਆ ਬਾਤ ਹੈ ਜੀ।
ਤੇ ਉਹਨੇ ਉਹਨੇ ਕਿਹਾ ਜਿੰਨੀਆਂ ਆਹ ਫੈਕਟਰੀਆਂ ਲੱਗੀਆਂ ਨੇ ਇਹਨਾਂ ਤੋਂ ਪੰਚਾਇਤਾਂ ਨੂੰ ਟੈਕਸ ਮਿਲਦਾ ਹੈ। ਸਾਡੇ ਇੱਥੇ ਪਿੰਡਾਂ 'ਚ ਸਕੂਲ ਖੁੱਲ੍ਹ ਗਏ, ਕਾਲਜ ਖੁੱਲ੍ਹ ਗਏ, ਫੈਕਟਰੀਆਂ ਲੱਗ ਗਈਆਂ, ਕੋਈ ਕੋਈ ਭੱਠੇ ਲੱਗ ਗਏ, ਕਿਸੇ ਤੋਂ ਇੱਕ ਪੰਜੀ ਵੀ ਪੰਚਾਇਤ ਨੂੰ ਆਮਦਨ ਨਹੀਂ ਹੈਗੀ ਹੈ। ਉਹ ਉਹ ਸਾਰਾ ਪੈਸਾ ਜਾਂਦਾ ਕਿੱਥੇ ਆ?
ਹੂੰ ਇਹ ਇਹ ਸਵਾਲ ਗਿੱਲ ਸਾਹਿਬ ਬਹੁਤ ਵੱਡਾ ਪੰਜਾਬ ਸਰਕਾਰ ਦੇ ਸਾਹਮਣੇ ਤੁਹਾਡੀ ਇਸ ਗੱਲ ਨੇ, ਇਸ ਤੁਹਾਡੇ ਐਕਸਪੀਰੀਅੰਸ ਨੇ ਦੱਸ ਦਿੱਤਾ ਹੈ।
ਪਿੰਡਾਂ ਦਾ ਵਿਕਾਸ ਕਿੱਥੇ ਹੋਣਾ?
ਬਹੁਤ ਵੱਡਾ ਆਮ ਆਦਮੀ ਪਾਰਟੀ ਦੀ ਮੌਜੂਦਾ ਸਰਕਾਰ ਦੇ ਸਾਹਮਣੇ ਹੈ ਕਿ ਜਿਹੜੀਆਂ ਪੰਚਾਇਤਾਂ ਦੀਆਂ ਜ਼ਮੀਨਾਂ ਪ੍ਰਾਈਵੇਟ ਅਦਾਰਿਆਂ ਨੂੰ ਦਿੱਤੀਆਂ ਗਈਆਂ ਜਾਂ ਸਰਕਾਰ ਨੇ ਆਪਣੇ ਪਰਪਸ ਲਈ ਵਰਤੀਆਂ ਨੇ, ਉਹਨਾਂ ਦੀ ਆਮਦਨ ਉਹਨਾਂ ਪਿੰਡਾਂ ਨੂੰ ਦੇਣ ਦਾ ਪ੍ਰਬੰਧ ਕਰਨਾ ਚਾਹੀਦਾ। ਜੇ ਕੇਂਦਰ ਸਰਕਾਰ ਕਾਨੂੰਨ ਬਦਲ ਕੇ ਨਵੇਂ ਕਾਨੂੰਨ ਲਿਆ ਸਕਦੀ ਹੈ, ਤਾਂ ਸਰਕਾਰ ਜਿਹੜੀ ਹੈ ਉਹ ਸਟੇਟ ਗਵਰਨਮੈਂਟ ਵੀ ਲਿਆ ਸਕਦੀ ਹੈ ਕਿ ਜੀ ਇਹ ਗਲਤ ਹੋਇਆ ਸੀ, ਅਸੀਂ ਇਹਨੂੰ ਬਦਲਦੇ ਆ। ਤੁਹਾਨੂੰ ਯਾਦ ਹੈ ਕਿ ਕੇਂਦਰ ਸਰਕਾਰ ਦਾ ਬਣਿਆ ਹੋਇਆ ਜਿਹੜਾ ਐਸ ਵਾਈ ਐਲ ਦੇ ਉੱਤੇ ਸਮਝੌਤਾ ਆਇਆ, ਉਹਨੂੰ ਤੋੜਨ ਵਾਸਤੇ ਕੈਪਟਨ ਅਮਰਿੰਦਰ ਸਿੰਘ ਨੇ ਦੋ ਹਜ਼ਾਰ ਚਾਰ ਦੇ ਵਿੱਚ ਸਾਰੇ ਸਮਝੌਤੇ ਰੱਦ ਕਰ ਦਿੱਤੇ ਸੀ ਔਰ ਹਾਲੇ ਤੱਕ ਉਹ ਜਿਹੜੀ ਆ ਉਹ ਐਸ ਵਾਈ ਐਲ ਖਟਾਈ 'ਚ ਪਈ ਹੈ। ਸੋ ਇਹ ਬਹੁਤ ਵੱਡੀ ਚੈਲੰਜ ਹੈ ਸਰਕਾਰ ਦੇ ਅੱਗੇ ਕਿ ਸਾਡੇ ਪੰਜਾਬ ਦੇ ਪਿੰਡਾਂ ਦੀਆਂ ਜ਼ਮੀਨਾਂ ਤੁਸੀਂ ਸਰਕਾਰੀ ਕੰਮਾਂ ਲਈ ਵਰਤਦੇ ਹੋ ਤੇ ਪਿੰਡਾਂ ਨੂੰ ਕੁਝ ਮਿਲਦਾ ਨਹੀਂ ਹੈਗਾ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।